ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਮੇਰੇ ਨਾਲ ਰਿਆਜ਼ ਕਰੋਗੇ kharaj ਦਾ, ਸਵੇਰ ਦਾ। ਜਿਨ੍ਹਾਂ ਕੋਲੇ ਆਪਣੇ ਸਾਜ਼ ਨਹੀਂ ਹੈਗੇ, ਉਹ ਮੇਰੇ ਨਾਲ ਨਾਲ ਇਸ ਵੀਡੀਓ ਨੂੰ ਪਲੇ ਕਰਕੇ ਗੱਡੀ ਦੇ ਵਿੱਚ ਬੈਠੇ, ਟਰੱਕ ਦੇ ਵਿੱਚ ਬੈਠੇ ਜਾਂ ਕਿਸੇ ਸਫ਼ਰ ਤੇ ਜਾ ਰਹੇ, ਆਪਣੇ ਆਪਣੇ ਘਰਾਂ ਦੇ ਵਿੱਚ ਬੈਠੇ, ਜਿਨ੍ਹਾਂ ਕੋਲੇ ਸਾਜ਼ ਨਹੀਂ ਹੈਗਾ, ਉਹ ਇਸ ਵੀਡੀਓ ਦੇ ਨਾਲ ਰਿਆਜ਼ ਕਰ ਸਕਦੇ ਆ। ਤੁਸੀਂ ਕਦੇ ਵੀ ਮਿਸ ਨਹੀਂ ਕਰਨਾ। ਸੋ ਆਓ ਆਪਾਂ kharaj ਦਾ ਰਿਆਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਸਾ ਲਾਵਾਂਗੇ, ਲੰਬਾ ਸਾਰਾ ਸਾਹ ਲੈ ਕੇ। ਸਾ। ਜਿੰਨਾ ਵੀ ਸਾਹ ਹੈ ਲੰਬਾ ਪੂਰਾ ਖਤਮ ਕਰ ਦੇਣਾ, ਫਿਰ ਨਵੇਂ ਸੁਰ ਤੇ ਨੀ ਤੇ ਆ ਜਾਣਾ। ਲੰਬਾ ਗਹਿਰਾ ਸਵਾਸ। ਨੀ। ਮੈਂ ਹੋਰ ਲੰਬਾ ਗਹਿਰਾ ਸਵਾਸ ਲੈ ਕੇ ਜਾ ਸਕਦਾ, ਪਰ ਮੈਨੂੰ ਐਂ ਆ ਵੀ ਜ਼ਿਆਦਾ ਵੀਡੀਓ ਲੰਬੀ ਨਾ ਹੋਵੇ, ਇਸ ਕਰਕੇ ਆਪਾਂ ਧਾ ਤੇ 20-20 ਸੈਕਿੰਡ ਲਗਭਗ ਆਪਾਂ ਲਾ ਰਹੇ ਹਾਂ। ਧਾ।
ਸਾ।